ਇਹ ਦੇਖੋ ਕੂਲਰ ਆ ਜਿਵੇਂ ਜੀ, ਆਪਾਂ ਇਹ ਅਠਾਰਾਂ ਹਜ਼ਾਰ ਦਾ ਦਿੰਨੇ ਆ।
ਓਕੇ।
ਵੈਸੇ ਸੀਜ਼ਨ 'ਚ ਆਪਾਂ ਅਠਾਰਾਂ ਦਾ, ਸੋਲਾਂ ਦਾ ਦਿੱਤਾ।
ਤੇ ਹੁਣ ਇਹ ਹੁਣ ਵੀ ਆਪਾਂ ਨੂੰ ਇੰਨੇ
ਹੁਣ ਆਪਾਂ ਜੀ ਜਿਹੜਾ ਮਰਜ਼ੀ ਲੋਹੇ ਦਾ ਲਓ ਤੁਸੀਂ, ਇਹ ਲਓ ਜੀ, ਆਪਾਂ ਤੇਰਾਂ ਹਜ਼ਾਰ ਦਾ ਹੀ ਦੇਣਾ।
ਸਿਰਫ ਤੇਰਾਂ ਹਜ਼ਾਰ ਦਾ?
ਹਾਂਜੀ ਹਾਂ, ਇਹਦੇ ਨਾਲ ਹੀ ਪੁਰਾਣਾ ਪੈਂਹਠ ਸੌ ਰੁਪਏ ਦਾ ਕੱਟਿਆ ਜੋ।
ਹੋਰ ਕੋਈ ਆਫਰ ਇਹਦੇ ਵਿੱਚ? ਇਹ ਤਾਂ ਫਿਰ ਪੈਂਹਠ ਸੌ ਦਾ ਹੀ ਰਹਿ ਗਿਆ ਜੀ।
ਹਾਂਜੀ ਹਾਂ, ਪੈਂਹਠ ਸੌ ਰੁਪਏ ਦਾ ਕੂਲਰ ਰਹਿ ਗਿਆ ਜੀ ਆਪਣਾ ਇਹ।
ਜੀ।
ਤੁਹਾਡੇ ਕੋਲ ਕੂਲਰ ਪੁਰਾਣਾ ਹੈ ਨਹੀਂ, ਤੁਸੀਂ ਪੇਟੀ ਦਿਓ, ਤੁਸੀਂ ਅਲਮਾਰੀ ਦਿਓ, ਕੋਈ ਵੀ ਆਈਟਮ ਦਿਓ।
ਓਕੇ। ਹੂੰ।
ਜੇ ਤੁਹਾਡੇ ਕੋਲ ਪੁਰਾਣਾ ਟੀਵੀ ਪਿਆ ਕੂਲਰ ਦੇ ਵਿੱਚ, ਤੁਸੀਂ ਉਹ ਵੀ ਪੰਜ ਹਜ਼ਾਰ ਦਾ ਸਾਨੂੰ ਦੇ ਸਕਦੇ ਹੋ।
ਜੀ। ਬਾਈ ਬਾਈ ਸਰਦਾਰ ਹੈਂਡਲੂਮ ਵਾਲਿਆਂ ਦਾ ਮੈਨੂੰ ਫੋਨ ਆਇਆ, ਕਹਿੰਦੇ ਆਫਰ ਬਾਹਲੀ ਤਕੜੀ ਦੇਣੀ ਆ off season ਕਰਕੇ, ਮੀਂਹ ਉੱਤੋਂ ਪੈ ਰਿਹਾ। ਦੇਖ ਲਾ, ਮੀਂਹ ਦੇ ਵਿੱਚ ਅਸੀਂ ਆਏ ਆ, ਆਪਾਂ ਆਫਰ ਦੇਖਦੇ ਆ ਵੀ ਜਿਹੜੇ ਸਾਨੂੰ ਮੀਂਹ ਦੇ ਵਿੱਚ ਆਉਣ ਲਈ ਮਜਬੂਰ ਕਰਤਾ, ਵੀ ਇਹੋ ਜੀ ਕਿਹੜੀ ਆਫਰ ਆ। ਇਧਰਲੇ ਪਾਸੇ ਕੂਲਰ ਰੱਖੀ ਬੈਠੇ ਆ ਬਾਬਾ, ਆਪਾਂ ਸਰਦਾਰ ਸਾਹਿਬ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਈ ਇਹੋ ਜੀ ਕਿਹੜੀ ਆਫਰ ਜਿਹੜਾ ਫੋਨ ਲਾ ਕੇ ਸੱਦਿਆ ਜੀ?
ਫੋਨ ਲਾ ਕੇ ਤਾਂ ਤਾਂ ਸੱਦਿਆ ਵੀ off season ਦਾ ਵੀ ਮੇਲਾ ਲੱਗਿਆ ਕੂਲਰਾਂ ਦਾ।
ਕੂਲਰਾਂ ਦਾ
ਹਾਂਜੀ, ਵੀ ਤੁਹਾਡੀ ਐਡ ਨਾਲ ਜਿਹੜੇ ਮੈਂਬਰ ਰਹਿ ਗਏ ਆਪਣੇ, ਪਿਛਲੇ ਗਰਮੀਆਂ 'ਚ ਕਿਸੇ ਨੂੰ ਕੂਲਰ ਨਹੀਂ ਮਿਲੇ, ਮਹਿੰਗੇ ਮਿਲੇ ਨੇ, ਉਹਨਾਂ ਵਾਸਤੇ ਬਹੁਤ ਵੱਡਾ ਬੈਨੀਫਿਟ ਦਿੱਤਾ।
ਜੀ। ਜੀ। ਵੀ ਯਾਰ ਕਿ ਜਿਹੜੇ ਗਰਮੀਆਂ ਦੇ ਵਿੱਚ ਲੋਕ ਕਹਿੰਦੇ ਸੀਗੇ ਯਾਰ ਇਹ ਥੋੜਾ ਜਿਹਾ ਮਹਿੰਗਾ ਕੂਲਰ ਜਾਂ ਜਿਵੇਂ ਮਰਜ਼ੀ ਹੈ, ਕਿਤੇ ਵੀ ਅਗਲਾ ਖਰੀਦਣ ਲੱਗਾ ਕਹਿੰਦਾ ਹੀ ਆ, ਹੁਣ off season ਦੇ ਵਿੱਚ ਉਹ ਸਸਤੇ ਮਿਲਣਗੇ।
ਹਾਂਜੀ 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 ਹਾਂ, ਇਹ ਦੇਖੋ ਕੂਲਰ ਆ ਜਿਵੇਂ ਜੀ, ਆਪਾਂ ਇਹ ਅਠਾਰਾਂ ਹਜ਼ਾਰ ਦਾ ਦਿੰਨੇ ਆ।
ਓਕੇ।
ਵੈਸੇ ਸੀਜ਼ਨ 'ਚ ਆਪਾਂ ਅਠਾਰਾਂ ਦਾ, ਸੋਲਾਂ ਦਾ ਦਿੱਤਾ।
ਤੇ ਹੁਣ ਇਹ ਹੁਣ ਵੀ ਆਪਾਂ ਨੂੰ ਇੰਨੇ
ਹੁਣ ਆਪਾਂ ਜੀ ਜਿਹੜਾ ਮਰਜ਼ੀ ਲੋਹੇ ਦਾ ਲਓ ਤੁਸੀਂ, ਇਹ ਲਓ ਜੀ, ਆਪਾਂ ਤੇਰਾਂ ਹਜ਼ਾਰ ਦਾ ਹੀ ਦੇਣਾ।
ਸਿਰਫ ਤੇਰਾਂ ਹਜ਼ਾਰ ਦਾ?
ਹਾਂਜੀ ਹਾਂ, ਇਹਦੇ ਨਾਲ ਹੀ ਪੁਰਾਣਾ ਪੈਂਹਠ ਸੌ ਰੁਪਏ ਦਾ ਕੱਟਿਆ ਜੋ।
ਹੋਰ ਕੋਈ ਆਫਰ ਇਹਦੇ ਵਿੱਚ? ਇਹ ਤਾਂ ਫਿਰ ਪੈਂਹਠ ਸੌ ਦਾ ਹੀ ਰਹਿ ਗਿਆ ਜੀ।
ਹਾਂਜੀ ਹਾਂ, ਪੈਂਹਠ ਸੌ ਰੁਪਏ ਦਾ ਕੂਲਰ ਰਹਿ ਗਿਆ ਜੀ ਆਪਣਾ ਇਹ।
ਜੀ।
ਤੁਹਾਡੇ ਕੋਲ ਕੂਲਰ ਪੁਰਾਣਾ ਹੈ ਨਹੀਂ, ਤੁਸੀਂ ਪੇਟੀ ਦਿਓ, ਤੁਸੀਂ ਅਲਮਾਰੀ ਦਿਓ, ਕੋਈ ਵੀ ਆਈਟਮ ਦਿਓ।
ਓਕੇ। ਹੂੰ।
ਜੇ ਤੁਹਾਡੇ ਕੋਲ ਪੁਰਾਣਾ ਟੀਵੀ ਪਿਆ ਕੂਲਰ ਦੇ ਵਿੱਚ, ਤੁਸੀਂ ਉਹ ਵੀ ਪੰਜ ਹਜ਼ਾਰ ਦਾ ਸਾਨੂੰ ਦੇ ਸਕਦੇ ਹੋ।
ਜੀ। ਬਾਈ ਉਹ ਵੀ ਕੱਟਿਆ ਜਾਊਗਾ ਪੰਜ ਹਜ਼ਾਰ ਦਾ। ਤੁਸੀਂ ਸੁਣਿਆ ਹੋਊਗਾ ਬਈ ਯਾਰ, ਮੰਨ ਕੇ ਚਲੋ off season 'ਚ ਚੀਜ਼ ਸਸਤੀ ਮਿਲ ਜਾਂਦੀ, ਪਰ ਮਿਲਦੀ ਕਿਤੇ ਨਹੀਂ। ਐਰਕੀ ਸਰਦਾਰ ਹੈਂਡਲੂਮ ਵਾਲੇ ਸਿਰਾ ਕਰਵਾਤਾ ਤੇ ਐਰਕੀ ਮਿਲੂਗੀ।
ਆਹ ਛੋਟੇ ਕੂਲਰ ਆਏ ਨੇ ਜਿਵੇਂ ਜੀ, ਆਹ ਦੇਖੋ, ਪੰਜ ਹਜ਼ਾਰ ਰੁਪਏ ਦੇ, ਪੱਚੀ ਸੌ ਰੁਪਏ ਦਾ ਰਹਿ ਜਾਂਦਾ ਆਪਣਾ ਪੁਰਾਣਾ ਕੱਟ ਕੇ।
ਹੂੰ। ਸਿਰ ਵੀ ਪੱਚੀ ਸੌ ਰਹੇ ਨਾ
ਹਾਂਜੀ ਹਾਂ, ਸਾਰੇ ਤਰ੍ਹਾਂ ਦੇ ਤੁਹਾਨੂੰ ਕੱਟ ਕੇ ਦੇਵਾਂਗੇ।
ਜੀ।
ਆਹ ਪੱਖੇ ਆਏ ਨੇ ਵੀ, ਇਹ ਵੀ off season ਕਰਕੇ ਬਹੁਤ ਸਸਤੇ ਨੇ।
ਅੱਛਾ, ਉਹ ਕਿੰਨੇ ਦਾ ਸੀਗਾ ਇਹ?
ਉਹ ਇਹ ਪੰਦਰਾਂ ਸੌ ਰੁਪਏ ਦਾ ਸੀ ਜੀ, ਪੰਜ ਸੌ ਦਾ ਪੁਰਾਣਾ ਕੱਟ ਕੇ ਹਜ਼ਾਰ ਹੀ ਦੇਣਾ ਪੈਂਦਾ, ਦੋ ਸਾਲ ਗਾਰੰਟੀ ਆ।
ਹੂੰ। ਜੀ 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 ਜੀ
ਇਸੇ ਤਰ੍ਹਾਂ ਆਪਣੇ ਕੋਲ ਪ੍ਰੈਸ ਆ ਜੀ, ਪੰਜ ਸੌ ਦੀ ਪੁਰਾਣੀ ਕੱਟੀ ਜਾਊ, ਹੈਂਡੀ ਪੁਰਾਣੀ ਤਿੰਨ ਸੌ ਦੀ ਕੱਟੀ ਜਾਊ।
ਜੀ ਜੀ।
ਆਹ ਸਟੈਂਡ ਵਾਲੇ ਪੱਖੇ ਆ ਜਿਵੇਂ ਹਿੰਦ ਕੰਪਨੀ ਦੇ ਜੀ, ਦੋ ਸਾਲ ਦੀ ਗਾਰੰਟੀ ਵਾਲੇ।
ਇਹਦੀ ਦੋ ਸਾਲ ਦੀ ਗਾਰੰਟੀ, ਜਿਹੜਾ ਵੱਡਾ ਪੱਖਾ ਆ ਗਿਆ ਨਾ ਜੀ।
ਹਾਂਜੀ ਹਾਂ, ਇਹ ਪੱਚੀ ਸੌ ਰੁਪਏ ਦਾ, ਹਜ਼ਾਰ ਦਾ ਪੁਰਾਣਾ ਕੱਟਿਆ ਗਿਆ, ਪੰਦਰਾਂ ਸੌ ਹੀ ਦੇਣਾ ਪਊ, ਦੋ ਸਾਲ।
ਪੱਚੀ ਸੌ ਦਾ, ਪੱਚੀ ਸੌ ਇਹਦਾ ਫਿਰ ਮਗਰ ਪੰਦਰਾਂ ਸੌ ਦਾ ਹੀ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ
ਹਿੰਦੁਸਤਾਨ ਕੰਪਨੀ ਦੇ ਪੱਖੇ ਆ ਬਾਈ ਇਹ। ਤੇ ਆ ਕੂਲਰਾਂ ਵਾਲੀ ਆਫਰ ਨੇ ਤਾਂ ਬਾਈ ਮੈਂ ਕਹਿੰਦਾ ਧਮਾਕਾ ਮਚਾ ਦੇਣਾ ਪੂਰਾ, ਕਿਉਂਕਿ ਹਜੇ ਥੋੜਾ ਜਿਹਾ ਗਾਹਕਾਂ ਨੂੰ ਪਤਾ ਘੱਟ ਲੱਗਿਆ, ਜਦੋਂ ਪਤਾ ਲੱਗ ਗਿਆ ਤਾਂ ਫਿਰ ਐਂ ਖਾਲੀ ਹੋਣਗੇ ਹਨਾ ਬਾਈ ਜੀ।
ਹਾਂਜੀ ਹਾਂ, ਇਹ ਤਾਂ ਲੋਕਾਂ ਨੇ ਲਈ ਜਾਣੇ ਆ ਜੀ, ਸਾਰੇ ਟਰਾਲੀਆਂ ਭਰ ਭਰ ਲਿਆਉਣਗੇ ਲੋਕ ਜੀ।
ਜੀ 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 ਜੀ। ਲਓ ਜੀ ਬਾਈ।
ਇਸੇ ਤਰ੍ਹਾਂ ਆਪਣੇ ਕੋਲ ਆ ਦੇਖੋ ਐਲ ਈ ਡੀ ਸਟੈਂਡਾਂ ਤੇ ਆਈ ਆ ਸਕੀਮ ਜੀ।
ਅੱਛਾ, ਐਲ ਈ ਡੀ ਸਟੈਂਡਾਂ ਤੇ ਕੀ ਸਕੀਮ ਆ ਜੀ?
ਐਲ ਈ ਡੀ ਸਟੈਂਡ ਆ ਜਿਵੇਂ ਇਹ ਆਪਣਾ ਪੰਦਰਾਂ ਹਜ਼ਾਰ ਰੁਪਏ ਦਾ ਵੱਡਾ।
ਪੰਦਰਾਂ ਹਜ਼ਾਰ ਦਾ, ਠੀਕ ਆ ਜੀ।
ਹਾਂਜੀ, ਇਹਦੇ ਨਾਲ ਐਲ ਈ ਡੀ ਫ੍ਰੀ ਆ ਆਪਾਂ ਤਾਂ ਇੱਕ ਤਾਂ ਪਹਿਲਾਂ ਬੱਤੀ ਇੰਚੀ।
ਐਲ ਈ ਡੀ ਫ੍ਰੀ ਆ, ਸਟੈਂਡ ਦੇ ਨਾਲ ਐਲ ਈ ਡੀ ਫ੍ਰੀ ਆ,
ਹਾਂਜੀ ਹਾਂ, ਸਟੈਂਡ ਦੇ ਨਾਲ ਐਲ ਈ ਡੀ ਬਿਲਕੁਲ ਫ੍ਰੀ ਆ, ਨਾਲ ਆਪਾਂ ਪ੍ਰੈਸ ਵੀ ਫ੍ਰੀ ਦੇਵਾਂਗੇ।
ਇੰਨਾ ਕੋ ਫ੍ਰੀ ਦੇਈ ਜਾਂਦੇ ਹੋ ਕੱਲੇ ਸਟੈਂਡ ਨਾਲ?
ਹਾਂਜੀ ਹਾਂ, ਇੱਕ ਸਟੈਂਡ ਆ ਪੰਦਰਾਂ ਹਜ਼ਾਰ ਦਾ ਵੱਡਾ, ਨਾਲ ਐਲ ਈ ਡੀ ਫ੍ਰੀ ਆ ਨਾਲ।
ਬਾਈ ਤੁਸੀਂ ਆਹ ਸਟੈਂਡ ਲਾਓਗੇ ਨਾ ਪੰਦਰਾਂ ਹਜ਼ਾਰ ਦਾ, ਚੈੱਕ ਕਰੋ, ਪੰਦਰਾਂ ਹਜ਼ਾਰ ਤੁਸੀਂ ਇਹਨਾਂ ਨੂੰ ਜੋ ਦੇਤਾ, ਆਹ ਸਟੈਂਡ ਮਿਲ ਜੂਗਾ, ਇੱਕ ਬੱਤੀ ਇੰਚੀ ਐਲ ਈ ਡੀ ਮਿਲ ਜੂਗੀ ਇਹਦੇ ਸਾਈਜ਼ ਦੀ ਹੈ ਨਾ ਜੀ, ਜਿਹੜਾ ਲੱਗਿਆ ਹੋਇਆ ਐਡੇ ਸਾਈਜ਼ ਦੀ ਬੱਤੀ ਇੰਚੀ ਐਲ ਈ ਡੀ, ਤੇ ਇੱਕ ਪ੍ਰੈਸ ਗਿਆਰਾਂ ਸੌ ਵਾਲੀ।
ਹਾਂਜੀ ਹਾਂ, ਹਾਂਜੀ ਹਾਂ।
ਲਓ ਜੀ, ਸਾਰਾ ਸਮਾਨ ਤੁਹਾਨੂੰ ਮਿਲ ਜਾਣਾ ਇੱਥੋਂ ਉਹੀ ਰੇਟ 'ਚ ਜਿਹੜਾ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਬੋਲਿਆ। ਲਓ ਜੀ,
ਇਸੇ ਤਰ੍ਹਾਂ ਆਪਣੇ ਕੋਲ ਐਲ ਈ ਡੀ ਆਈ ਆ ਬਹੁਤ ਵਧੀਆ ਜੀ।
ਓਕੇ,
ਐਲ ਈ ਡੀ ਆਪਾਂ ਦਿੰਨੇ ਆ ਤੇਰਾਂ ਹਜ਼ਾਰ ਦੀ, ਬੱਤੀ ਇੰਚੀ ਐਲ ਈ ਡੀ, ਦੋ ਸਾਲ ਦੀ ਗਾਰੰਟੀ।
ਤੇਰਾਂ ਹਜ਼ਾਰ ਰੁਪਏ ਦੀ ਐਲ ਈ ਡੀ ਜੀ।
ਇਹਦੇ ਚ ਆਪਾਂ ਪੰਜ ਹਜ਼ਾਰ ਦਾ ਤੁਹਾਡਾ ਟੀਵੀ ਕੱਟ ਦਿਆਂਗੇ, ਜਿਹੋ ਜਿਹਾ ਮਰਜ਼ੀ ਪੁਰਾਣਾ ਟੀਵੀ।
ਸੱਤ ਹਜ਼ਾਰ ਦੀ ਰਹਿ ਗਈ ਮਗਰ, ਅੱਠ ਹਜ਼ਾਰ ਰਹਿ ਗਿਆ,
ਅੱਠ ਹਜ਼ਾਰ ਹੀ ਰਹਿ ਗਿਆ ਮਗਰ ਜੀ। ਤੇਰਾਂ ਦੀ ਆ, ਪੰਜ ਕੱਟ ਕੇ ਅੱਠ ਹਜ਼ਾਰ ਦੇਣਾ।
ਅੱਠ ਹਜ਼ਾਰ ਰੁਪਈਆ ਬਾਈ ਮਗਰ ਰਹਿ ਗਿਆ। ਤੁਸੀਂ ਸ਼ੇਅਰ ਕਰੋ। ਆ ਜਾਓ ਜੀ, ਫਿਰ ਆਪਾਂ ਕੂਲਰਾਂ ਕੋਲੇ ਚੱਲੀਏ ਤੇ ਕੂਲਰਾਂ ਕੋਲੇ ਜਾ ਕੇ ਵੀਡੀਓ ਦਾ ਕਰਾਂਗੇ ਐਂਡ।
ਹਾਂਜੀ,
ਜਿੰਨੀਆਂ ਮਰਜ਼ੀ ਤੁਸੀਂ, ਜਿਹੜਾ ਮਰਜ਼ੀ ਤੁਸੀਂ ਕੂਲਰ ਲੈਣਾ, ਰੇਟ ਟਰਾਈ ਕਰਿਓ ਜਿੱਥੇ ਮਰਜ਼ੀ ਤੇ ਚੈੱਕ ਕਰੋ।
ਆ ਗੀਜ਼ਰ ਲੈ ਲਓ ਜੀ, ਗੀਜ਼ਰਾਂ ਤੇ ਬਹੁਤ ਸਕੀਮ ਆ। ਪਚਵੰਜਾ ਸੌ ਦਾ ਗੀਜ਼ਰ ਆ, ਦੋ ਹਜ਼ਾਰ ਦਾ ਪੁਰਾਣਾ ਕੱਟਿਆ ਜੂ, ਪੈਂਤੀ ਸੌ ਦੇਣਾ ਪਊ।
ਪੈਂਤੀ ਸੌ ਦਾ ਰਹਿ ਗਿਆ।
ਹਾਂਜੀ, ਆ ਬਜਾਜ ਦਾ ਮਾਈਕਰੋ ਆ ਜੀ, ਅੱਠ ਹਜ਼ਾਰ ਰੁਪਏ ਦਾ, ਦੋ ਪੁਰਾਣਾ ਕੱਟ ਕੇ ਛੇ ਹੀ ਦੇਣਾ ਪਊ।
ਬਸ ਹੁਣ ਤਾਂ ਆਫਰਾਂ ਹੀ ਆਫਰਾਂ off season ਕਰਕੇ।
ਹਰੇਕ ਚੀਜ਼ ਤੇ ਆਪਣੀ off season ਕਰਕੇ ਪੂਰੀਆਂ ਆਫਰਾਂ। ਕੂਲਰਾਂ ਦਾ ਜ਼ਿਆਦਾ ਮੇਲਾ, ਕੂਲਰਾਂ ਵਾਲੇ ਗਾਹਕਾਂ ਨੂੰ ਸਾਡੀ ਬੇਨਤੀ ਹੈ ਵੀ ਆ ਕੇ ਗਰਮੀਆਂ ਤੋਂ ਪਹਿਲਾਂ ਪਹਿਲਾਂ ਆਫ ਸੀਜ਼ਨ ਕਰਕੇ ਲੈ ਜਾਓ ਜੀ।
ਬਾਈ ਆ ਜਾਓ, ਛੇਤੀ ਛੇਤੀ ਆ ਜਾਓ। ਐਡੇ ਐਡੇ ਕੂਲਰ ਪਏ ਆ, ਹੁਣ ਤਾਂ ਤੁਹਾਨੂੰ ਕੌੜੀਆਂ ਦੇ ਭਾਅ ਮਿਲ ਜਾਣਾ ਕਹਿ ਦੀ ਹੈ ਨਾ।
ਹਾਂਜੀ
ਲਓ ਜੀ, ਸ਼ੇਅਰ ਕਰੋ ਬਾਈ ਦੱਬ ਕੇ ਤੇ ਇਹ ਵੀਡੀਓ ਹਰੇਕ ਬੰਦੇ ਤੱਕ ਜਾਣੀ ਚਾਹੀਦੀ ਜਿਹੜੇ ਕਹਿੰਦੇ ਹੁੰਦੇ ਯਾਰ ਵੀ ਗਰਮੀ 'ਚ ਕੂਲਰ ਮਹਿੰਗਾ ਮਿਲਦਾ, ਕਿਉਂਕਿ ਗਰਮੀ 'ਚ ਡਿਮਾਂਡ ਬਹੁਤ ਜ਼ਿਆਦਾ ਹੋ ਜਾਂਦੀ ਆ। ਹੁਣੇ ਲੈ ਕੇ ਰੱਖ ਲਓ ਬਾਈ। ਇਹ ਤਾਂ ਇਹ ਤਾਂ ਹੋਣਾ ਨਹੀਂ ਵੀ ਗਰਮੀ ਪੈਣੀ ਨਹੀਂ ਨਾ, ਗਰਮੀ ਦੋ ਤਿੰਨ ਮਹੀਨੇ ਨੂੰ ਆਉਣ ਵਾਲੀ ਆ ਦੁਬਾਰਾ, ਤੇ ਹੁਣ ਤੁਹਾਨੂੰ ਆਉਣਾ ਪੈਣਾ ਇੱਥੇ ਸਰਦਾਰ ਹੈਂਡਲੂਮ ਵਾਲਿਆਂ ਕੋਲੇ ਦੁਬਾਰਾ। ਫਿਰ ਵੀ ਕੂਲਰ ਲੈਂਦੇ ਫਿਰੋਗੇ, ਹੁਣੀ ਲੈ ਲਓਗੇ ਤਾਂ ਹੁਣ ਤੁਹਾਡਾ ਪੰਜ ਸੱਤ ਹਜ਼ਾਰ ਦਾ ਫਾਇਦਾ ਘੱਟੋ ਘੱਟ ਹੋ ਜਾਣਾ।
ਹਾਂਜੀ,
ਸ਼ੇਅਰ ਕਰਿਓ, ਕੰਟੈਕਟ ਨੰਬਰ ਉੱਤੇ ਚੱਲੀ ਜਾਂਦਾ ਤੇ ਇੱਕ ਵਾਰ ਮਾੜੀ ਲੋਕੇਸ਼ਨ ਵੀ ਦੱਸ ਦਿਓ ਜੀ।
ਬੱਸ ਸਟੈਂਡ ਕੋਲ ਸ਼ੋਰੂਮ ਆ ਜੀ ਆਪਣਾ ਸਰਦਾਰ ਹੈਂਡਲੂਮ।
ਬੱਸ ਸਟੈਂਡ ਦੇ ਕੋਲੇ
ਹਾਂ, ਜਿੱਥੇ ਮੇਲਾ ਲੱਗਿਆ ਹੋਇਆ ਕੂਲਰਾਂ ਦਾ ਜੀ, ਹਰੇਕ ਨੂੰ ਪਤਾ ਹੈ ਜੀ।
ਜੀ। ਜੀ ਲਓ ਜੀ, ਸ਼ੇਅਰ ਕਰ ਦਿਓ, ਧੰਨਵਾਦ।
ਧੰਨਵਾਦ।